ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਲੋਕਾਂ ਦੇ ਲਈ ਇੱਕ ਬਹੁਤ ਹੀ ਖੁਸ਼ੀ ਦੀ ਤੇ ਰਾਹਤ ਭਰੀ ਖਬਰ ਹੈ। ਖੁਸ਼ੀ ਦੀ ਗੱਲ ਇਹ ਹੈ ਕਿ ਆਉਣ ਵਾਲੇ 3 ਦਿਨਾਂ ਦੇ ਵਿੱਚ ਮੌਸਮ ਵਿਭਾਗ ਦੇ ਅਨੁਸਾਰ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਪੰਜਾਬ ਦੇ ਵਿੱਚ 3 ਦਿਨਾਂ ਦੇ ਵਿੱਚ ਬਿਲਕੁਲ ਵੀ ਬਾਰਿਸ਼ ਨਹੀਂ ਹੋਵੇਗੀ, ਜਿਸ ਕਰਕੇ ਪੰਜਾਬ ਦੇ ਖੇਤਾਂ ਦੇ ਵਿੱਚੋਂ ਪਾਣੀ ਸੁੱਕ ਜਾਵੇਗਾ, ਜਿਸ ਕਰਕੇ ਪੰਜਾਬ ਦੇ ਲੋਕਾਂ ਨੂੰ ਹੜ੍ਹਾਂ ਦੇ ਪਾਣੀ ਤੋਂ ਰਾਹਤ ਮਿਲੇਗੀ। ਤੇ ਦੂਜੀ ਖੁਸ਼ੀ ਦੀ ਗੱਲ ਇਹ ਹੈ ਕਿ ਜਿਹੜੇ ਲੋਕਾਂ ਦੇ, ਕਿਸਾਨ ਵੀਰਾਂ ਦੇ ਖੇਤਾਂ ਦੇ ਵਿੱਚ 4-4, 5-5 ਫੁੱਟ ਰੇਤ ਭਰ ਚੁੱਕਿਆ ਹੈ ਤੇ ਉਹ ਰੇਤ ਨੂੰ ਦੇਖ ਕੇ ਭੁੱਬਾਂ ਮਾਰ ਰਹੇ ਹਨ, ਰੋ ਰਹੇ ਹਨ, ਕੁਰਲਾ ਰਹੇ ਹਨ ਤੇ ਪਛਤਾ ਰਹੇ ਹਨ ਕਿ ਅਸੀਂ ਇਸ ਰੇਤ ਦਾ ਕੀ ਕਰਾਂਗੇ। ਪਰ ਉਹਨਾਂ ਨੂੰ ਹੁਣ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ, ਨਾ ਹੀ ਉਹਨਾਂ ਨੂੰ ਰੋਣ ਦੀ ਲੋੜ ਹੈ, ਕਿਉਂਕਿ ਪੰਜਾਬ ਸਰਕਾਰ ਨੇ ਇੱਕ ਨਵਾਂ ਵੱਡਾ ਫੈਸਲਾ ਲਿਆ ਹੈ ਕਿ ਜਿਸ ਦਾ ਖੇਤ ਉਸ ਦੀ ਰੇਤ। ਕਹਿਣ ਦਾ ਮਤਲਬ ਪੰਜਾਬ ਸਰਕਾਰ ਨੇ ਕਿਸਾਨਾਂ ਨੂੰ 15 ਸਤੰਬਰ ਤੱਕ ਦਾ ਸਮਾਂ ਦਿੱਤਾ ਹੈ ਕਿ ਜੇਕਰ ਤੁਹਾਡੇ ਖੇਤਾਂ ਦੇ ਵਿੱਚ ਹੜ੍ਹਾਂ ਦੇ ਪਾਣੀ ਦੇ ਨਾਲ ਰੇਤ ਹੜ੍ਹ ਕੇ ਆ ਚੁੱਕਿਆ ਹੈ, ਤਾਂ ਤੁਸੀਂ ਉਹ ਰੇਤ ਆਪਣੇ ਹਿਸਾਬ ਦੇ ਨਾਲ ਵੇਚ ਸਕਦੇ ਹੋ ਤੇ ਉਹ ਪੈਸਾ ਕਿਸੇ ਦਾ ਨਹੀਂ, ਸਰਕਾਰ ਦਾ ਨਹੀਂ, ਤੁਹਾਡਾ ਹੀ ਹੋਵੇਗਾ। ਪਰ ਇਸ ਦੀ ਲਿਮਟ ਰੱਖੀ ਗਈ ਹੈ ਕਿ 15 ਸਤੰਬਰ ਤੱਕ, ਕਿ 15 ਸਤੰਬਰ ਤੱਕ ਤੁਸੀਂ ਇਹ ਰੇਤ ਵੇਚ ਸਕਦੇ ਹੋ, ਜਿਸ ਕਰਕੇ ਕਿਸਾਨਾਂ ਦੇ ਵਿੱਚ ਖੁਸ਼ੀ ਦੀ ਲਹਿਰ, ਚਿਹਰੇ ਤੇ ਖੁਸ਼ੀ ਨਜ਼ਰ ਆਈ ਹੈ। ਇਸ ਲਈ ਪੰਜਾਬ ਦੇ ਹੜ੍ਹ ਪੀੜਤ ਲੋਕਾਂ ਦੇ ਲਈ ਇੱਕ ਰਾਹਤ ਭਰੀ ਖਬਰ ਇਹ ਵੀ ਹੈ, ਖੁਸ਼ੀ ਭਰੀ ਖਬਰ ਇਹ ਵੀ ਆਈ ਹੈ ਕਿ ਮਨਕੀਰਤ ਔਲਖ ਤੇ ਹੋਰ ਪੰਜਾਬੀ ਸਿੰਗਰ, ਐਕਟਰ ਵੀ ਤੇ ਲੀਡਰ ਵੀ ਘਰਾਂ ਦੇ ਵਿੱਚ ਜਾ ਜਾ ਕੇ ਨੋਟਾਂ ਦੀਆਂ ਗੱਦੀਆਂ ਨਗਦੋ ਨਗਦੀ ਫੜਾ ਰਹੇ ਹਨ। ਤੇ ਮਨਕੀਰਤ ਔਲਖ ਜੋ ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਲੋਕਾਂ ਦੀ ਸਭ ਤੋਂ ਜ਼ਿਆਦਾ ਇਸ ਸਮੇਂ ਮਦਦ ਕਰਦੇ ਨਜ਼ਰ ਆ ਰਹੇ ਹਨ ਤੇ ਕਿਸੇ ਦੇ ਘਰਾਂ ਦੇ ਵਿੱਚ ਲੱਖਾਂ ਰੁਪਇਆ, ਕਿਸੇ ਦੇ ਘਰ ਦੇ ਵਿੱਚ 50,000, ਕਿਸੇ ਦੇ ਘਰ ਦੇ ਵਿੱਚ 20,000 ਤੇ ਮਤਲਬ ਲੋੜ ਦੇ ਅਨੁਸਾਰ ਉਹ ਲੋਕਾਂ ਨੂੰ ਪੈਸੇ ਵੰਡ ਰਹੇ ਹਨ। ਇੱਥੋਂ ਤੱਕ ਕਿ ਲੋਕਾਂ ਦੇ ਜੇਕਰ ਘਰ ਦੇ ਵਿੱਚ ਕੋਈ ਮਰੀਜ਼ ਬਿਮਾਰ ਹੈ, ਤਾਂ ਉਸ ਦਾ ਇਲਾਜ ਕਰਵਾਉਣ ਦੇ ਲਈ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਐਂਬੂਲੈਂਸ ਦੇ ਵਿੱਚ ਲਿਜਾਂਦੇ ਹੋਏ ਦਿਖਾਈ ਦਿੰਦੇ ਹਨ।
ਤੇ ਕੁਝ ਪੰਜਾਬ ਦੇ ਲੀਡਰ ਵੀ, ਜਿਵੇਂ ਸੁਖਬੀਰ ਬਾਦਲ, ਘੱਟੋ ਘੱਟ 2 ਕਰੋੜ ਤੋਂ ਵੱਧ ਪੈਸਾ ਉਹ ਲੋਕਾਂ ਦੇ ਵਿੱਚ ਵੰਡ ਚੁੱਕੇ ਹਨ ਤੇ ਇਸੇ ਤਰ੍ਹਾਂ ਚਰਨਜੀਤ ਚੰਨੀ ਤੇ ਹੋਰ ਵੀ ਸਿੰਗਰ ਲੀਡਰ ਬਹੁਤ ਸਾਰਾ ਪੈਸਾ ਵੰਡ ਰਹੇ ਹਨ। ਇਸ ਲਈ ਲੋਕਾਂ ਨੂੰ, ਕਈ ਲੋਕ ਅਜਿਹੇ ਹਨ ਜਿਨ੍ਹਾਂ ਨੂੰ ਪੈਸਾ ਖਾਣਾ ਵੀ ਨਹੀਂ ਆਉਂਦਾ ਤੇ ਕਿਸੇ ਦਾ ਸ਼ੁਕਰਗੁਜ਼ਾਰ ਕਰਨਾ ਹੀ ਨਹੀਂ ਆਉਂਦਾ। ਜਿਵੇਂ ਹੁਣ ਸਾਡੇ ਲੀਡਰ ਸਿੰਗਰ ਇਹ ਪੈਸਾ ਵੰਡ ਰਹੇ ਹੈ ਤੇ ਕਈ ਲੋਕ ਅਜਿਹੇ ਹੈ, ਇਹਨਾਂ ਤੇ ਵੀ ਉਂਗਲਾਂ ਚੁੱਕ ਰਹੇ ਹੈ ਕਿ ਇਹਨਾਂ ਦੇ ਕੋਲ ਇੰਨਾ ਜ਼ਿਆਦਾ ਪੈਸਾ ਆਇਆ ਕਿੱਥੋਂ, ਕਿ ਇਹ ਤਾਂ 2 ਨੰਬਰ ਦੀ ਕਮਾਈ ਹੈ। ਉਹ ਭਾਈ, ਜੇਕਰ ਤੁਸੀਂ ਕਿਸੇ ਦੀ ਮਦਦ ਨਹੀਂ ਕਰ ਸਕਦੇ ਤਾਂ ਤੁਸੀਂ ਆਪਣੀ 1 ਨੰਬਰ ਦੀ ਕਮਾਈ, 2 ਨੰਬਰ ਦੀ ਕਮਾਈ ਤੁਸੀਂ ਵੰਡ ਕੇ ਦਿਖਾਓ, ਜੇ ਤੁਹਾਡੇ ਮਾ ਹਿੰਮਤ ਹੈ। ਜਿਹੜੇ ਲੋਕ ਕਿਸੇ ਦੀ ਮਦਦ ਕਰਦੇ ਆ, ਘੱਟੋ ਘੱਟ ਤੁਸੀਂ ਉਹਨਾਂ ਦਾ ਦਿਲ ਤਾਂ ਨਾ ਤੋੜੋ। ਜੇਕਰ ਤੁਸੀਂ ਸ਼ੁਕਰਗੁਜ਼ਾਰ ਨਹੀਂ ਕਰ ਸਕਦੇ ਤਾਂ ਉਹਨਾਂ ਨੂੰ ਮਾੜਾ ਵੀ ਨਾ ਕਹੋ। ਪਰ ਜਿਹੜੇ ਹਿਸਾਬ ਦੇ ਨਾਲ ਮਨਕੀਰਤ ਔਲਖ ਵਰਗੇ ਤੇ ਇਹ ਲੀਡਰ ਹੋਰ ਘਰ ਘਰ ਜਾ ਕੇ ਪੈਸੇ ਵੰਡ ਰਹੇ, ਸਾਡੇ ਲੋਕਾਂ ਦਾ ਫਰਜ਼ ਬਣਦਾ ਕਿ ਉਹਨਾਂ ਦੇ ਗਲਾਂ ਦੇ ਵਿੱਚ ਸਰੋਪੇ ਪਾਏ ਜਾਣ, ਉਹਨਾਂ ਦਾ ਮਾਨ ਸਨਮਾਨ ਕੀਤਾ ਜਾਵੇ, ਉਹਨਾਂ ਦਾ ਸਵਾਗਤ ਕੀਤਾ ਜਾਵੇ ਤੇ ਉਹਨਾਂ ਦਾ ਸ਼ੁਕਰਗੁਜ਼ਾਰ ਕੀਤਾ ਜਾਵੇ, ਕਿਉਂਕਿ ਉਹ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ, ਕਿਉਂਕਿ ਪੰਜਾਬ ਦਬ ਚੁੱਕਿਆ। ਦਬੇ ਹੋਏ ਪੰਜਾਬ ਨੂੰ ਦੁਬਾਰੇ ਖੜਾ ਕਰਨਾ ਇਕਜੁੱਟ ਹੋਣ ਦੀ ਲੋੜ ਹੈ, ਜਿਸ ਕਰਕੇ ਉਹ ਆਪਣੇ ਵੱਲੋਂ ਪੂਰੀ ਮਦਦ ਇਹਨਾਂ ਹੜ੍ਹ ਦੇ ਨਾਲ ਪ੍ਰਭਾਵਿਤ ਲੋਕਾਂ ਦੀ ਕਰ ਰਹੇ ਹੈ। ਇਸ ਕਰਕੇ ਜੇਕਰ ਤੁਹਾਡੇ ਘਰ ਦੇ ਵਿੱਚ ਆ ਕੇ ਕੋਈ ਲੀਡਰ ਫੋਟੋ ਖਿਚਾਉਂਦਾ ਜਾਂ ਕੋਈ ਸਿੰਗਰ ਫੋਟੋ ਖਿਚਾਉਂਦਾ ਜਾਂ ਫਿਰ ਤੁਹਾਨੂੰ ਪੈਸੇ ਦੇ ਕੇ ਵੀਡੀਓ ਬਣਾਉਂਦਾ, ਤਾਂ ਬਿਲਕੁਲ ਵੀ ਉਸ ਦਾ ਇਤਰਾਜ਼ ਨਾ ਕਰੋ ਭਾਈ, ਲੈ ਕੇ ਰੱਖੋ, ਤੁਹਾਡੇ ਕੰਮ ਆਣਗੇ। ਕਿਉਂਕਿ ਉਹ ਵੀ ਫੋਟੋਆਂ ਇਸ ਕਰਕੇ ਖਿਚਾਉਂਦੇ ਐ ਕਿਉਂਕਿ ਅਜਿਹੇ ਲੋਕ ਵੀ ਬੈਠੇ ਜਿਹੜੇ ਸਬੂਤ ਮੰਗਦੇ ਕਿ ਲੋਕਾਂ ਦੇ ਲਈ ਤੂੰ ਕੀ ਕੁਝ ਕੀਤਾ, ਤਾਂ ਉਹਨਾਂ ਨੂੰ ਸਬੂਤ ਦਿਖਾਣਾ ਪੈਂਦਾ ਕਿ ਮੈਂ ਇੰਨੇ ਲੱਖ, ਇੰਨੇ ਕਰੋੜ ਇਹ ਚੀਜ਼ਾਂ ਮੈਂ ਪੰਜਾਬ ਦੇ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਦੇ ਚੁੱਕਿਆ। ਇਸ ਕਰਕੇ ਤੁਸੀਂ ਕਿਸੇ ਵੀ ਗੱਲ ਦਾ ਇਤਰਾਜ਼ ਨਾ ਕਰੋ, ਸਿਰਫ ਇੱਕੇ ਗੱਲ ਆਪਣੀ ਜ਼ੁਬਾਨ ਤੇ ਚਾੜੋ ਕਿ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰਗੁਜ਼ਾਰ ਹੈ ਜੀ, ਅਸੀਂ ਤੁਹਾਡਾ ਅਹਿਸਾਨ ਕਦੇ ਵੀ ਜ਼ਿੰਦਗੀ ਭਰ ਨਹੀਂ ਭੁੱਲਾਂਗੇ, ਨਾ ਹੀ ਸਾਡਾ ਇਹ ਫਰਜ਼ ਬਣਦਾ ਅਹਿਸਾਨ ਭੁੱਲਣਾ, ਕਿਉਂਕਿ ਜਿਹੜੇ ਡਿੱਗੇ ਹੋਏ ਘਰਾਂ ਨੂੰ ਖੜਾ ਕਰਨ ਦੇ ਵਿੱਚ ਸਾਡੀ ਮਦਦ ਕਰ ਰਹੇ ਹਨ ਜਾਂ ਫਿਰ ਸਾਡੀਆਂ ਮੱਝਾਂ ਹੜ੍ਹ ਚੁੱਕੀਆਂ ਹਨ, ਸਾਨੂੰ ਮੱਝਾਂ ਲਿਆ ਕੇ ਦੇ ਰਹੇ, ਤਾਂ ਇਹਦੇ ਵਿੱਚ ਸਾਡਾ ਉਹ ਕੀ ਕੁਝ ਬੁਰਾ ਕਰ ਰਹੇ ਕਿ ਅਸੀਂ ਉਹਨਾਂ ਨੂੰ ਫਿਰ ਵੀ ਬੁਰੇ ਕਹੀਏ? ਅਜਿਹਾ ਕਹਿਣਾ ਸਾਡਾ ਬਿਲਕੁਲ ਵੀ ਨਹੀਂ ਬਣਦਾ। ਜੇਕਰ ਤੁਸੀਂ ਚੰਗਾ ਨਹੀਂ ਕਹਿ ਸਕਦੇ ਤਾਂ ਮਾੜਾ ਵੀ ਨਾ ਕਹੋ ਤੇ ਉਹਨਾਂ ਦਾ ਸ਼ੁਕਰਗੁਜ਼ਾਰ ਕਰੋ। ਤੇ ਹੁਣ ਮੈਂ ਪੰਜਾਬ ਸਰਕਾਰ ਦੇ ਵੱਲੋਂ ਕੱਲ ਭਗਵੰਤ ਮਾਨ ਸਾਹਿਬ ਦੇ ਵੱਲੋਂ ਫੋਰਟਿਸ ਦੇ ਹਸਪਤਾਲ ਦੇ ਵਿੱਚ ਇਹ ਵੀਡੀਓ ਕਾਨਫਰੰਸ ਕੀਤੀ ਗਈ ਹੈ ਕਿ ਉਹਨਾਂ ਨੇ ਦੱਸਿਆ, ਮੇਰੀ ਸਿਹਤ ਦੇ ਵਿੱਚ ਲਗਾਤਾਰ ਸੁਧਾਰ ਹੋ ਰਿਹਾ ਹੈ, ਜਿਸ ਕਰਕੇ ਮੈਂ ਜਲਦੀ ਹੀ ਹਸਪੀਟਲ ਤੋਂ ਬਾਹਰ ਆਵਾਂਗਾ ਤੇ ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਵੱਡੀ ਰਾਹਤ ਦੇਵਾਂਗਾ। ਤੇ ਉਹਨਾਂ ਨੇ ਰਾਹਤ ਦਿੱਤੀ ਹੈ ਕਿ ਉਹਨਾਂ ਨੇ ਕਿਹਾ ਹੈ ਜਿਸ ਦੇ ਖੇਤਾਂ ਦੇ ਵਿੱਚ ਰੇਤ ਆ ਚੁੱਕਿਆ ਹੈ, ਉਹ ਆਪਣੀ ਮਰਜ਼ੀ ਨਾਲ ਰੇਤ ਨੂੰ ਵੇਚ ਸਕਦੇ ਹਨ। ਤੇ ਉਹਨਾਂ ਨੇ ਪ੍ਰਤੀ ਏਕੜ 20,000 ਰੁਪਇਆ ਕਿਸਾਨਾਂ ਨੂੰ ਫਸਲਾਂ ਦਾ ਦਿੱਤਾ ਹੈ। ਹਰ ਕਿਸਾਨ ਨੂੰ ਮਿਲੇਗਾ ਜਿਸ ਦੇ ਪਸ਼ੂ ਹੜ੍ਹ ਚੁੱਕੇ ਹਨ, ਮਰ ਚੁੱਕੇ ਹਨ, ਜਿਨ੍ਹਾਂ ਦੇ ਘਰ ਢਹਿ ਚੁੱਕੇ ਹਨ, ਉਹਨਾਂ ਦਾ ਸਰਵੇ ਕਰਕੇ ਉਹਨਾਂ ਨੂੰ ਵੀ ਮੁਆਵਜ਼ਾ ਦਿੱਤਾ ਜਾਵੇਗਾ। ਤੇ ਕੋਈ ਵੀ ਕਹਿੰਦੇ ਕੋਈ ਵੀ ਅਜਿਹਾ ਹੜ੍ਹ ਪ੍ਰਭਾਵਿਤ ਲੋਕ ਨਹੀਂ ਹੋਵੇਗਾ ਜਿਸ ਨੂੰ ਮੁਆਵਜ਼ਾ ਨਹੀਂ ਦਿੱਤਾ ਜਾਵੇਗਾ। ਤੇ ਉਹਨਾਂ ਨੇ ਬਹੁਤ ਹੀ ਵੱਡੀ ਰਾਹਤ ਪੰਜਾਬ ਦੇ ਲੋਕਾਂ ਨੂੰ ਦਿੱਤੀ ਹੈ। ਇਸ ਲਈ ਪੰਜਾਬ ਦੇ ਲੋਕਾਂ ਦਾ ਇਹ ਫਰਜ਼ ਬਣਦਾ ਹੈ ਕਿ ਉਹਨਾਂ ਦਾ ਸ਼ੁਕਰਗੁਜ਼ਾਰ ਕਰਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪੰਜਾਬੀ ਲੋਕਾਂ ਨੂੰ ਤੇ ਪੰਜਾਬ ਦੇ ਹੋਰ ਵੀ ਜਿਹੜੇ ਸਿੰਗਰ ਹੈ, ਕਲਾਕਾਰ, ਉਹਨਾਂ ਦਾ ਫਰਜ਼ ਬਣਦਾ ਕਿ ਜਿਸ ਤਰ੍ਹਾਂ ਉਹ ਸੇਵਾ ਕਰ ਰਹੇ ਹੈ, ਇਸੇ ਤਰ੍ਹਾਂ ਉਹ ਸੇਵਾ ਉਦੋਂ ਤੱਕ ਕਰਦੇ ਰਹਿਣ ਜਦੋਂ ਤੱਕ ਸਾਡੇ ਪੰਜਾਬੀ ਲੋਕ ਫਿਰ ਤੋਂ ਖੁਸ਼ਹਾਲ ਨਹੀਂ ਹੋ ਜਾਂਦੇ, ਉਹਨਾਂ ਦੇ ਘਰ ਖੜੇ ਨਹੀਂ ਹੋ ਜਾਂਦੇ, ਉਹਨਾਂ ਦੇ ਘਰਾਂ ਦੇ ਵਿੱਚ ਫਿਰ ਤੋਂ ਰੌਣਕਾਂ ਨਹੀਂ ਲੱਗ ਜਾਂਦੀਆਂ। ਤੇ ਮੈਂ ਆਸ ਕਰਦਾ ਕਿ ਪੰਜਾਬੀ ਸਾਰੇ ਇਕਜੁੱਟ ਹੋ ਕੇ ਪੰਜਾਬ ਦਾ ਸਾਥ ਦੇਣਗੇ ਤੇ ਪੰਜਾਬ ਨੂੰ ਫਿਰ ਤੋਂ ਰੰਗਲਾ ਪੰਜਾਬ ਬਣਾਉਣਗੇ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।